ਅੱਜ ਤੁਸੀਂ ਦੇਖੋਗੇ ਵੀਡੀਓ 'ਚ 61 ਕਿੱਲੇ ਤਾਂ ਜ਼ਮੀਨ ਵਿੱਚ ਕੋਠੀ ਤੇ ਬਹੁਤ ਘੱਟ ਰੇਟ ਤੇ ਬਹੁਤ ਸਾਰੀਆਂ ਹੋਰ ਵੀ ਮਸ਼ੀਨਰੀਆਂ, ਤੇ ਕੱਲੀ ਕੱਲੀ ਆਪਾਂ ਮਸ਼ੀਨਰੀ ਦੀ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਤੁਸੀਂ ਸਾਰੇ ਨੋਟ ਕਰ ਲਓ ਜੀ, ਜਿੰਨੇ ਤੁਸੀਂ ਦੇਖ ਰਹੇ ਹੋ ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ। ਜੇ ਤੁਹਾਡੇ ਕੋਲੇ ਕੋਈ ਮਸ਼ੀਨਰੀ, ਕੋਠੀ, ਘਰ, ਮਕਾਨ, ਕੋਈ ਜ਼ਮੀਨ, ਕੁਝ ਵੀ ਹੈ ਜੀ ਵੇਚਣ ਵਾਸਤੇ ਭੇਜੋ ਆਪਣੇ ਕੋਲੇ, ਆਪਾਂ ਫ੍ਰੀ ਚ ਐਡ ਲਗਾ ਦਾਂਗੇ। ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ, 5 ਤੋਂ 7 ਫੋਟੋਆਂ ਆ ਕੁਝ ਬਸ ਭੇਜ ਦਿਓ। ਪਹਿਲੀ ਗੱਡੀ ਦੀ ਆਪਾਂ ਗੱਲ ਕਰਨ ਚੱਲੇ ਹਾਂ, ਸਵਿਫਟ ਡਿਜ਼ਾਇਰ VDI 2015 model ਗੱਡੀ ਆ, ਫਾਸਟ ਓਨਰ ਹੈ, ਪੰਜਾਬ ਨੰਬਰ ਹੈ ਜੀ। ਗੱਡੀ ਦਾ ਰੰਗ ਤੁਸੀਂ ਦੇਖੋ ਬਹੁਤ ਜ਼ਿਆਦਾ ਵਧੀਆ ਪਿਆ, ਸ਼ਾਈਨਿੰਗ ਦੇ ਵਿੱਚ ਪਿਆ, ਜਿਵੇਂ ਕਿ ਸ਼ੋਰੂਮ ਚੋਂ ਗੱਡੀ ਆਉਂਦੀ ਹੈ ਸੇਮ ਉਹੀ ਜੀ ਕੰਡੀਸ਼ਨ 'ਚ ਗੱਡੀ ਪਈ ਹੈਗੀ। 4 ਲੱਖ ਰੁਪਈਆ ਮਾਲਕ ਨੇ ਰੇਟ ਮੰਗਿਆਗਾ ਤੇ ਗੱਡੀ ਖੜੀ ਹੈ ਸ਼੍ਰੀ ਮੁਕਤਸਰ ਸਾਹਿਬ, ਨਵੇਂ ਟਾਇਰਾਂ 'ਚ ਹੈ, ਕੋਈ ਨੁਕਸ ਨਹੀਂ, ਕੋਈ ਡੈਮੇਜ ਨਹੀਂ, ਅੰਦਰੋਂ ਵਧੀਆ ਬਾਹਰੋਂ ਵਧੀਆ। ਨੰਬਰ ਮਾਲਕ ਦਾ 90412 28212। ਸੈਕਿੰਡ ਗੱਡੀ ਆਪਾਂ ਆਲਟੋ LXI ਲੈ ਕੇ ਪਹੁੰਚੇ ਹਾਂ ਜੀ, 2008 ਮਾਡਲ ਗੱਡੀ ਹੈ ਤੇ ਗੱਡੀ ਦੀ ਪਾਸਿੰਗ ਮਾਲਕ ਨੇ ਰੀਨਿਊ ਕਰਵਾਈ ਹੋਈ ਹੈ ਜੀ 2029 ਤੱਕ। 1,25,000 ਰੁਪਇਆ ਮਾਲਕ ਨੇ ਆਪਣੇ ਕੋਲੇ ਡਿਮਾਂਡ ਲਾ ਕੇ ਭੇਜੀ ਹੈ। ਮਨੂਕੇ ਮਾਲਕ ਦਾ ਏਰੀਆ ਗਾ, ਨਵੇਂ ਟਾਇਰਾਂ 'ਚ ਹੈ, ਗੱਡੀ 'ਚ ਕੋਈ ਕਮੀ ਨਹੀਂ, ਅੰਦਰੋਂ ਤੇ ਬਾਹਰੋਂ ਕੰਡੀਸ਼ਨ ਆਲ ਓਕੇ ਪਈ ਹੈ। ਜੇ ਬਾਹਰੋਂ ਆਪਾਂ ਕੰਡੀਸ਼ਨ ਦੀ ਗੱਲ ਕਰੀਏ, ਨਾ ਤਾਂ ਕੋਈ ਰੰਗ ਹੋਈ ਹੈ ਗੱਡੀ, ਨਾ ਕੋਈ ਸ਼ੀਸ਼ੇ ਚੇਂਜ ਹੋਈ ਹੈ, ਸਾਰੀ ਗੱਡੀ ਬਹੁਤ ਵਧੀਆ ਪਈ ਹੈ, ਸਾਰੀ ਗੱਡੀ ਦੀ ਕੰਡੀਸ਼ਨ ਆਲ ਓਕੇ ਹੈ। ਤੇ ਮੌਕੇ ਦਾ 1 ਰੁਪਿਆ ਲਾਉਣ ਦੀ ਆਪਾਂ ਨੂੰ ਲੋੜ ਹੈ ਨਹੀਂ, ਮੌਕੇ ਦਾ ਸਾਰਾ ਕੰਮ ਮਾਲਕ ਨੇ ਕਰਵਾ ਰੱਖਿਆ ਹੈ। ਬਾਕੀ 1.25 ਇੱਕ ਵਾਰੀ ਕਿਹਾ ਮਾਲਕ ਨੇ, ਰੇਟ ਉੱਪਰ ਨੀਚੇ ਹੋ ਜਾਊਗਾ। ਨੰਬਰ ਮਾਲਕ ਦਾ 73550 80206। ਹੁਣ ਤੁਸੀਂ ਦੇਖੋ ਜੀ ਵਰਨਾ ਗੱਡੀ 2010 ਮਾਡਲ, ਮਾਲਕ ਨੇ ਆਪਣੇ ਕੋਲੇ ਗੱਡੀ ਆਹ ਭੇਜੀ ਆ ਵੇਚਣ ਵਾਸਤੇ ਤੇ ਗੱਡੀ ਆਪਾਂ ਨੂੰ ਮਿਲੂਗੀ ਪੰਜਾਬ ਨੰਬਰ 'ਚ, ਪੰਜਾਬ ਨੰਬਰ ਹੈ। ਗੱਡੀ ਦੀ ਹਾਲਤ ਚੰਗੀ ਆਪਾਂ ਨੂੰ ਮਿਲ ਜੂਗੀ, ਕੰਡੀਸ਼ਨ ਆਲ ਓਕੇ ਮਿਲ ਜੂਗੀ ਤੇ ਗੱਡੀ ਖੜੀ ਹੈ ਜੀ ਗੁਰਦਾਸਪੁਰ ਏਰੀਏ 'ਚ। 1,45,000 ਰੁਪਇਆ ਮਾਲਕ ਨੇ ਰੇਟ ਮੰਗਿਆਗਾ, ਨਵੇਂ ਟਾਇਰਾਂ 'ਚ, ਗੱਡੀ ਦੀ ਕੰਡੀਸ਼ਨ ਆਲ ਓਕੇ, 10 ਮਾਡਲ ਹੈ, ਫੇਰ ਵੀ ਗੱਡੀ ਪੂਰੀ ਵਧੀਆ ਪਈ ਹੈ। ਗੱਡੀ ਖੜੀ ਹੈ ਜੀ ਮਾਲਕ ਦੇ ਘਰੇ, ਤੁਹਾਨੂੰ ਪਸੰਦ ਆਉਂਦੀ ਹੈ ਗੱਡੀ, ਕਿਸੇ ਨੂੰ ਵੀ ਪਸੰਦ ਆਈ ਹੈ, ਕੋਈ ਦੇਖਣ ਦਾ ਚਾਹਵਾਨ ਹੈਗਾ, ਟਰਾਈ ਲੈਣੀ ਹੈ ਤਾਂ ਗੁਰਦਾਸਪੁਰ ਮਾਲਕ ਦੇ ਘਰੇ ਤੁਹਾਨੂੰ ਗੱਡੀ ਮਿਲ ਜੂਗੀ ਤੇ ਤੁਸੀਂ ਜਾ ਕੇ ਦੇਖ ਸਕਦੇ ਹੋ। ਜਾਣ ਤੋਂ ਪਹਿਲਾਂ ਮਾਲਕ ਨਾਲ ਇੱਕ ਵਾਰੀ ਗੱਲ ਲਾਜ਼ਮੀ ਕਰ ਲਿਓ, ਕਿਉਂਕਿ ਪਹਿਲਾਂ ਫੋਨ ਕਰਿਆ ਚੰਗਾ ਰਹਿੰਦਾ ਜੀ। ਕਈ ਵਾਰੀ ਆਪਾਂ ਸਿੱਧੇ ਵਗ ਜਾਂਦੇ ਹਾਂ ਤੇ ਉਹ ਤੋਂ ਬਾਅਦ ਆਪਾਂ ਨੂੰ ਪਤਾ ਲੱਗਦਾ ਵੀ ਮਾਲਕ ਘਰੇ ਹੈ ਨਹੀਂ ਜਾਂ ਇੱਧਰ ਉੱਧਰ ਗਏ ਹੋਏ ਆ ਜਾਂ ਬਿਜ਼ੀ ਨੇ, ਤਾਂ ਥੋੜ੍ਹਾ ਜਿਹਾ ਧੱਕਾ ਹੋ ਜਾਂਦਾ, ਤਾਂ ਕਰਕੇ ਪਹਿਲਾਂ ਫੋਨ ਕਰਿਆ ਚੰਗਾ ਰਹਿੰਦਾ। ਤੇ ਜਿਹੜੇ ਮਾਲਕ ਨੇ ਗੱਡੀ ਦੇ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ 6239717142। ਪਹਿਲਾਂ ਮਾਲਕ ਨੂੰ ਲਾਜ਼ਮੀ ਇੱਕ ਵਾਰੀ ਫੋਨ ਕਰ ਲਿਓ।
ਗੱਡੀ ਤੁਸੀਂ ਦੇਖ ਲਈ, ਅੱਗੇ ਹੋਰ ਵੀ ਮਸ਼ੀਨਰੀਆਂ ਨੇ ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ। ਤੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਉੱਪਰ ਆਪਣਾ ਨੰਬਰ ਚੱਲਦਾ ਰਹਿੰਦਾ 78140 38764। ਕਿਸੇ ਵੀ ਏਰੀਆ 'ਚੋਂ ਤੁਸੀਂ ਦੇਖ ਰਹੇ ਹੋ, ਕੁਝ ਵੀ ਹੈ ਤੁਹਾਡੇ ਕੋਲੇ ਵੇਚਣ ਵਾਸਤੇ, ਭੇਜੋ ਆਪਣੇ ਕੋਲੇ ਤੇ ਵੀਡੀਓ ਨੂੰ ਲਾਈਕ ਲਾਜ਼ਮੀ ਕਰ ਦਿਓ। ਤੇ ਹੁਣ ਆਪਾਂ ਗੱਡੀ ਦੀ ਗੱਲ ਕਰਦੇ ਹਾਂ। ਆਲਟੋ ਗੱਡੀ ਆਪਣੇ ਕੋਲੇ ਮਾਲਕ ਨੇ ਭੇਜੀ ਹੈ, 2010 ਮਾਡਲ ਗੱਡੀ ਹੈ ਜੀ। 1,18,000 ਰੁਪਇਆ ਮਾਲਕ ਨੇ ਡਿਮਾਂਡ ਕਹੀ ਹੈ। ਗੱਡੀ CNG ਤੇ ਹੈ ਜੀ, CNG copy ਤੇ ਚੜੀ ਹੋਈ ਹੈ। ਧਰਮਕੋਟ ਮਾਲਕ ਦਾ ਏਰੀਆ ਹੈ। ਗੱਡੀ ਦੀ ਕੰਡੀਸ਼ਨ ਆਲ ਓਕੇ ਹੈ। ਫੋਟੋਆਂ ਇਹਨਾਂ ਨੇ ਖਿੱਚ ਕੇ ਆਪਣੇ ਕੋਲੇ ਭੇਜੀਆਂ। 1,18,000 ਰੁਪਇਆ ਮਾਲਕ ਨੇ ਰੇਟ ਮੰਗਿਆਗਾ ਤੇ ਟਾਇਰ ਟੱਪਾ ਆਪਾਂ ਨੂੰ ਵਧੀਆ ਮਿਲ ਜੂਗਾ। ਗੱਡੀ ਦੀ ਹਾਲਤ ਚੰਗੀ ਪਈ ਹੈ, ਬਾਹਰੋਂ ਅੰਦਰੋਂ ਸਾਰਾ ਕੁਝ ਵਧੀਆ ਗਾ ਤੇ ਮਾਲਕ ਨੇ ਵਧੀਆ ਸ਼ੌਂਕ ਨਾਲ ਰੱਖੀ ਹੋਈ ਹੈ। ਬਾਕੀ ਇੰਜਣ ਉਂਜਣ ਦੀਆਂ ਫੋਟੋਆਂ ਇਹਨਾਂ ਨੇ ਦਿਖਾਈਆਂ, ਬੈਟਰੀ ਦਿਖਾਈ ਹੈ, ਸਾਰਾ ਕੁਝ ਤੁਸੀਂ ਜਿਵੇਂ ਕਿ ਦੇਖ ਰਹੇ ਹੋ ਜੀ। ਬਾਕੀ ਜਿਹੜਾ ਰੇਟ ਹੈ 1.18 ਇੱਕ ਵਾਰੀ ਇਹਨਾਂ ਨੇ ਕਿਹਾ ਹੈਗਾ, ਬਾਕੀ ਮੌਕੇ ਤੇ ਹੋ ਜਾਊਗਾ। ਜਿਨ੍ਹਾਂ ਦੀ ਗੱਡੀ ਹੈ 99159 09917 ਮਾਲਕ ਦਾ ਨੰਬਰ ਹੈ, ਮਾਲਕ ਨਾਲ ਗੱਲ ਕਰ ਲਿਓ। ਤੇ ਹੁਣ ਤੁਸੀਂ ਦੇਖੋ ਜੀ ਇੱਕ ਛੋਟਾ ਹਾਥੀ, ਛੋਟਾ ਹਾਥੀ 2013 ਮਾਡਲ, ਫਾਸਟ ਓਨਰ ਜੀ। ਛੋਟੇ ਹਾਥੀ ਵਾਸਤੇ ਤੁਸੀਂ ਕਾਫੀ ਕਮੈਂਟ ਕਰ ਰਹੇ ਸੀਗੇ, ਬਹੁਤ ਸਾਰੇ ਮੈਂ ਕਮੈਂਟ ਚੈੱਕ ਕੀਤੇ ਸੀਗੇ। ਤੁਸੀਂ ਕਹਿੰਦੇ ਸੀਗੇ ਵੀ ਸਾਨੂੰ ਕੋਈ ਕਿਰਾਏ ਤੇ ਲਾਉਣ ਵਾਸਤੇ ਕੋਈ ਗੱਡੀ ਚਾਹੀਦੀ ਹੈ, ਦਿਖਾਓ। ਤੇ ਦੇਖੋ ਜੀ ਤੁਸੀਂ 2.25 ਇਹਨਾਂ ਨੇ ਇੱਕ ਵਾਰੀ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਆ। ਤੇ ਜਿਹੜਾ ਆਹ ਛੋਟਾ ਹਾਥੀ ਆ, ਫਾਸਟ ਓਨਰ ਹੈ ਜੀ। ਧੂਰੀ ਖੜਾ ਆ, ਜਾ ਕੇ ਕਿਸੇ ਨੇ ਦੇਖਣਾ ਹੋਵੇ ਧੂਰੀ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। 70 ਤੋਂ 75 ਪੈਸੇ ਟਾਇਰਾਂ ਦੀ ਕੰਡੀਸ਼ਨ ਵੀ ਆਪਾਂ ਨੂੰ ਮਿਲ ਜੂਗੀ। ਬਾਕੀ ਕੈਬਨ ਵਧੀਆ ਹੈ, ਬੈਕ ਸਾਈਡ ਤੋਂ ਬਾਡੀ ਦੇਖ ਲਓ, ਸਾਰਾ ਕੁਝ ਵਧੀਆ, ਨਾ ਕੋਈ ਗਲਿਆ ਸੜਿਆ, ਨਾ ਕੋਈ ਐਕਸੀਡੈਂਟਡ ਹੈ, ਵਧੀਆ ਜੀ, ਜਿਵੇਂ ਕਿ ਸ਼ੋਰੂਮ ਚੋਂ ਆਉਂਦਾ ਉਹੇ ਜਿਹੀ ਹੈ, ਕਿਉਂਕਿ ਮਾਲਕ ਨੇ ਸੰਭਾਈ ਦੇ ਵਿੱਚ ਰੱਖਿਆ ਤੇ ਵਧੀਆ ਚਲਾਉਂਦੇ ਨੇ ਤੇ ਵਧੀਆ ਸ਼ੌਂਕ ਨਾਲ ਰੱਖਿਆ ਹੋਇਆ। ਤੇ ਮਾਲਕ ਦਾ ਨੰਬਰ 99145 00327, ਮਾਲਕ ਨਾਲ ਗੱਲ ਆਪੇ ਕਰ ਲਿਓ ਜੇ ਤੁਹਾਨੂੰ ਪਸੰਦ ਆਇਆ। ਤੁਹਾਨੂੰ ਛੋਟਾ ਹਾਥੀ ਕਿਵੇਂ ਦਾ ਲੱਗਿਆ ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਪਹਿਲੀ ਵਾਰ ਜੇ ਆਏ ਹੋ ਚੈਨਲ ਤੇ ਤਾਂ ਨੀਚੇ ਇੱਕ ਸਬਸਕ੍ਰਾਈਬ ਦਾ ਬਟਨ ਤੁਹਾਨੂੰ ਮਿਲੂਗਾ, ਸਬਸਕ੍ਰਾਈਬ ਚੈਨਲ ਨੂੰ ਜਰੂਰ ਕਰ ਦਿਓ ਜੀ, ਕਿਉਂਕਿ ਆਪਾਂ ਹਰ ਰੋਜ਼ ਮਸ਼ੀਨਰੀਆਂ, ਜ਼ਮੀਨ, ਕੋਠੀ, ਮਕਾਨ, ਘਰ, ਹਰ ਤਰ੍ਹਾਂ ਦੀਆਂ ਮਸ਼ੀਨਰੀਆਂ ਲੈ ਕੇ ਪਹੁੰਚਦੇ ਹਾਂ ਜੀ। ਜਿੰਨੇ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਠੀਕ ਹੈ ਜੀ, ਤੁਹਾਡੇ ਕੋਲੇ ਵੀ ਕੁਛ ਹੈ, ਕੋਠੀ, ਘਰ, ਮਕਾਨ, ਕੋਈ ਗੱਡੀ, ਮਸ਼ੀਨਰੀ ਤੁਸੀਂ ਵੇਚਣਾ ਜੇ ਚਾਹੁੰਦੇ ਹੋ ਤਾਂ ਭੇਜੋ ਆਪਣੇ ਕੋਲੇ। ਆਪਣਾ WhatsApp number ਉੱਪਰ ਹਮੇਸ਼ਾ ਬਾਰ-ਬਾਰ ਚੱਲਦਾ ਰਹਿੰਦਾ ਜੀ, ਨੰਬਰ ਆਪਣਾ 78140 38764।
ਤੇ ਨਾਲ ਦੀ ਨਾਲ ਵੀਡੀਓ ਨੂੰ ਲਾਈਕ ਵੀ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ। ਬਾਕੀ ਤੁਸੀਂ ਬਹੁਤ ਸਪੋਰਟ ਕਰਦੇ ਹੋ, ਬਹੁਤ ਬਹੁਤ ਸ਼ੁਕਰੀਆ। ਤੇ ਤੁਸੀਂ ਹਰ ਰੋਜ਼ ਚੈਨਲ ਤੇ ਆਉਂਦੇ ਹੋ, ਬਹੁਤ ਬਹੁਤ ਧੰਨਵਾਦ ਜੀ। ਤੇ ਜਿੰਨੇ ਪਹਿਲੀ ਵਾਰ ਆਏ ਹੋ, ਲਾਜ਼ਮੀ ਸਬਸਕ੍ਰਾਈਬ ਕਰ ਦਿਓ ਜੀ। ਹੁਣ ਆਪਾਂ ਰਿਟਰਜ਼ ਗੱਡੀ ਦੀ ਗੱਲ ਕਰਦੇ ਹਾਂ। ਜਿਹੜੇ ਮਾਲਕ ਨੇ ਜੀ, ਉਹਨਾਂ ਨੇ ਜਾਣਾ ਬਾਹਰ, ਤਾਂ ਕਰਕੇ ਇਹਨਾਂ ਨੇ ਆਪਦੀ ਗੱਡੀ ਜਿਹੜੀ ਹੈਗੀ ਆ ਸੇਲ ਕਰਨੀ ਹੈ। 2009 ਮਾਡਲ ਗੱਡੀ ਹੈ ਜੀ ਤੇ ਹੁਸ਼ਿਆਰਪੁਰ ਮਾਲਕ ਦਾ ਏਰੀਆ। ਜਾ ਕੇ ਕਿਸੇ ਨੇ ਦੇਖਣੀ ਹੋਵੇ, ਚਲਾ ਕੇ ਕਿਸੇ ਨੇ ਦੇਖਣੀ ਹੈ, ਜਾ ਕੇ ਦੇਖ ਸਕਦੇ ਹੋ। 1,40,000 ਰੁਪਇਆ ਮਾਲਕ ਨੇ ਰੇਟ ਮੰਗਿਆਗਾ। ਬਾਕੀ ਮਾਲਕ ਨੇ ਆਖਿਆ ਵੀ ਮੌਕੇ ਤੇ ਕਰ ਲਾਂਗੇ। ਗੱਡੀ ਦੇ ਟਾਇਰਾਂ ਦੀ ਕੰਡੀਸ਼ਨ ਵੀ ਆਪਾਂ ਨੂੰ ਵਧੀਆ ਮਿਲ ਜੂਗੀ, 65 ਤੋਂ 70 ਪੈਸੇ। ਤੇ ਗੱਡੀ ਜਿਹਨੇ ਦੇਖਣੀ ਹੈ ਜਾ ਕੇ ਦੇਖੋ, ਹੁਸ਼ਿਆਰਪੁਰ ਇਹਨਾਂ ਦੇ ਘਰੇ ਤੁਹਾਨੂੰ ਗੱਡੀ ਮਿਲੂਗੀ। 140 ਡਿਮਾਂਡ ਹੈ ਜੀ। ਬਾਕੀ ਮਾਲਕ ਨੇ ਕਿਹਾ ਰੇਟ ਉੱਪਰ ਨੀਚੇ ਹੋ ਜਾਊਗਾ। ਤੇ ਜਿਹੜੇ ਮਾਲਕ ਨੇ 88918 43688, ਮਾਲਕ ਨਾਲ ਗੱਲ ਕਰ ਸਕਦੇ ਹੋ ਜੀ। ਤੇ ਹੁਣ ਤੁਸੀਂ ਇੱਕ ਗੱਡੀ ਦੇਖੋ ਜੀ, ਸਵਿਫਟ ਗੱਡੀ ਲਾਲ ਰੰਗ ਦੀ ਆ, LXI ਹੈ ਜੀ। ਤੇ ਮਾਲਕ ਨੇ CNG ਤੇ ਵੀ ਕਰਵਾਈ ਹੋਈ ਹੈ। 2007 ਮਾਡਲ ਹੈ ਤੇ 75,000 ਰੁਪਇਆ ਮਾਲਕ ਨੇ ਰੇਟ ਮੰਗਿਆਗਾ। ਅੰਮ੍ਰਿਤਸਰ ਤੋਂ ਗੱਡੀ ਮਾਲਕ ਨੇ ਭੇਜੀ ਆ। 80 ਤੋਂ 85 ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ। ਗੱਡੀ ਵਧੀਆ, ਨੁਕਸ ਕੋਈ ਨਹੀਂ, ਚਲਾਉਣ 'ਚ ਵੀ ਵਧੀਆ। ਤੇ ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ, ਜਿਹਨੂੰ ਵੀ ਪਸੰਦ ਆਵੇ ਗੱਡੀ ਮਾਲਕ ਨਾਲ ਗੱਲ ਕਰ ਲਿਓ ਤੁਸੀਂ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ ਜ਼ਮੀਨ ਦੀ। 61 ਕਿੱਲੇ ਜ਼ਮੀਨ ਆਪਣੇ ਕੋਲੇ ਵਿਕਾਊ ਲਈ ਪਹੁੰਚੀ ਹੈ, ਮਾਲਕਾਂ ਨੇ ਵੇਚਣੀ ਹੈ। 6 ਮੋਟਰਾਂ ਵਿੱਚ ਲੱਗੀਆਂ ਹੋਈਆਂ ਤੇ ਏਰੀਆ ਇਹਨਾਂ ਦਾ ਅਰਨੀ ਵਾਲਾ ਫਾਜ਼ਿਲਕਾ। ਰੇਟ ਜੀ 18 ਲੱਖ ਰੁਪਈਆ, 18 ਲੱਖ ਮਤਲਬ ਕਿ ਕਿੱਲੇ ਦਾ ਰੇਟ ਜੀ। ਬੱਚੇ ਬਾਹਰ ਨੇ ਤਾਂ ਕਰਕੇ ਜ਼ਮੀਨ ਤੇ ਇਹਨਾਂ ਨੇ ਆਪਦੀ ਕੋਠੀ ਹੈ ਜਿਹੜੀ ਸੇਲ ਕਰਨੀ ਹੈ, ਛੇਤੀ ਤੋਂ ਛੇਤੀ ਸੇਲ ਕਰਨੀ ਹੈ। ਨੰਬਰ ਤੁਹਾਨੂੰ ਮਾਲਕ ਦਾ ਮਿਲ ਗਿਆ ਹੋਊਗਾ। 18 ਲੱਖ ਕਿੱਲੇ ਦਾ ਰੇਟ ਇਹਨਾਂ ਨੇ ਮੰਗਿਆ ਤੇ ਮੋਗਾ ਬਾਣ 'ਚ। ਤੇ ਜਾ ਕੇ ਤੁਸੀਂ ਦੇਖਣਾ ਹੋਵੇ ਜਾ ਕੇ ਦੇਖ ਸਕਦੇ ਹੋ ਬਾਣ। ਤੇ ਜੇ ਤੁਸੀਂ ਆਪਦੇ WhatsApp ਤੇ ਤੁਸੀਂ ਵੀਡੀਓ ਫੋਟੋਆਂ ਮੰਗਵਾਉਣੀਆਂ ਹੋਣ ਤਾਂ ਮੰਗਵਾ ਸਕਦੇ ਹੋ। ਮਾਲਕ ਦਾ ਨੰਬਰ ਤੁਹਾਨੂੰ ਮੈਂ ਦੇ ਹੀ ਦਿੱਤਾ, ਇਸੇ ਨੰਬਰ ਤੇ ਗੱਲ ਕਰ ਲਿਓ ਜੀ। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ, ਚੈਨਲ ਨੂੰ ਕਰੋ ਸਬਸਕ੍ਰਾਈਬ। ਤੁਹਾਡੇ ਕੋਲੇ ਵੀ ਕੁਝ ਵੀ ਵੇਚਣ ਵਾਸਤੇ ਆਪਣਾ ਨੰਬਰ ਉੱਪਰ ਹਮੇਸ਼ਾ ਬਾਰ-ਬਾਰ ਚੱਲਦਾ ਰਹਿੰਦਾ ਜੀ। ਨੰਬਰ ਆਪਣਾ 78140 38764, ਭੇਜੋ ਆਪਣੇ ਕੋਲੇ।